ਪੰਜਾਬ ਇਸ ਟਾਈਮ ਬਹੁਤ ਮੁਸ਼ਕਿਲ ਦੌਰ ਤੋਂ ਗੁਜ਼ਰ ਰਿਹਾ ਹੈ।
ਜੀ।
ਹੜ੍ਹ ਨੇ ਬਹੁਤ ਹੀ ਜ਼ਿਆਦਾ ਆਫਤ ਪਾਈ ਹੋਈ ਹੈ ਹਰ ਪਾਸੇ। ਜਿੰਨਾ ਅਸੀਂ ਸਾਡੇ ਤੋਂ ਬਣਦਾ ਸੀ, ਜੋ ਅਸੀਂ ਹੈਲਪ ਕਰ ਸਕਦੇ ਸੀ, ਅਸੀਂ ਉਹ ਕੀਤੀ ਹੈ, ਤੇ ਉਹਦੇ ਨਾਲ ਇੱਕ ਰੂਹ ਨੂੰ ਸਕੂਨ ਮਿਲਦਾ ਹੈ ਕਿ ਸਾਡਾ ਇੱਕ ਯੋਗਦਾਨ ਕਿਸੇ ਕੰਮ ਆ ਰਿਹਾ ਹੈ।
ਕੋਈ ਇਹਨੂੰ ਬੰਬੂਕਾਟ ਕਹਿ ਰਿਹਾ, ਕੋਈ ਇਹਨੂੰ ਕੁਛ ਕਹਿ ਰਿਹਾ, ਕੋਈ ਪਿੱਕਾ ਕਹਿ ਰਿਹਾ, ਕੋਈ ਜਹਾਜ਼ ਕਹਿ ਰਿਹਾ। ਇਹਦਾ ਅਸਲ 'ਚ ਨਾਮ ਕੀ ਹੈ?
ਇਹਦਾ ਨਾਂ ਅਸਲੀ ਹੈ ਸਪੈਸ਼ਲਿਸਟ ਮੋਬਿਲਿਟੀ ਵਹੀਕਲ N twelve hundred.
ਠੀਕ ਹੈ।
ਜਿਸ ਤਰ੍ਹਾਂ ਤੁਹਾਡੇ ਕੋਲ ਮੈਡੀਕਲ ਵਿੱਚ ਵੀ ਇੱਕ ਸਪੈਸ਼ਲਿਸਟ ਕਾਰਡੀਓਲੋਜਿਸਟ ਹੁੰਦਾ ਹੈ, ਨਿਊਰੋਲੋਜਿਸਟ ਹੁੰਦਾ ਹੈ, ਇਹ ਆਪਣੀ ਮੋਬਿਲਿਟੀ ਫੀਲਡ ਦੀ ਸਪੈਸ਼ਲਿਸਟ ਹੈ। ਇਹ ਉੱਥੇ ਜਾ ਸਕਦੀ ਜਿੱਥੇ ਕਿ ਕੋਈ ਆਮ ਗੱਡੀ ਨਹੀਂ ਜਾ ਸਕਦੀ।
ਪਹਿਲਾਂ ਤਾਂ ਇਹ ਰਸ਼ੀਆ ਵਰਗੀਆਂ ਹੋਰ ਵਿਦੇਸ਼ੀ ਇੰਟਰਨੈਸ਼ਨਲ ਕੰਟਰੀਜ਼ ਦੇ ਵਿੱਚ ਦੇਖੀਆਂ ਸੀ ਇਹ ਚੀਜ਼, ਤੇ ਜਿਹੜੀ ਹੁਣ ਆਪਣੇ ਇੰਡੀਆ ਦੇ ਵਿੱਚ ਵੀ ਤੁਸੀਂ ਉਪਲਬਧ ਕਰ।
ਉਸ ਟਾਈਮ ਮੈਂ ਆਫ ਰੋਡ ਗੱਡੀਆਂ ਬਣਾਉਂਦਾ ਸੀ ਤੇ ਮੈਨੂੰ ਇਹ ਖਿਆਲ ਆਇਆ ਕਿ ਕੋਈ ਇਸ ਤਰ੍ਹਾਂ ਦੀ ਗੱਡੀ ਕਿਉਂ ਨਾ ਬਣਾਈ ਜਾਏ ਜਿਹੜੀ ਕਿ ਇੰਡੀਅਨ ਆਰਮੀ ਨੂੰ ਉੱਥੇ ਉਸ ਏਰੀਆ ਵਿੱਚ ਹੈਲਪ ਕਰੇ। ਤੇ ਉਸ 'ਤੇ ਚੱਲਦੇ ਜਿਹੜੇ ਸਾਡੇ ਪਾਰਟਨਰ ਨੇ ਯੂਕਰੇਨੀਅਨ, ਉਹਨਾਂ ਨਾਲ ਸਾਡੀ ਵਾਰਤਾਲਾਪ ਹੋਈ ਤੇ ਉਹਦੇ ਵਿੱਚ ਫਿਰ ਅਸੀਂ ਦੇਖਿਆ ਕਿ ਇਹ ਗੱਡੀ ਬਹੁਤ ਕੇਪੇਬਲ ਰਹੇਗੀ ਇੰਡੀਅਨ ਆਰਮੀ ਵਾਸਤੇ। ਛੋਟੀ ਜਿਹੀ ਚਾਹੇ ਕੋਸ਼ਿਸ਼ ਸਾਡੀ ਕਿਸੇ ਪਾਸੇ ਕੰਮ ਆ ਰਹੀ ਹੈ ਤੇ ਉਹ ਸੈਟਿਸਫੈਕਸ਼ਨ ਦਿੰਦੀ ਹੈ।
ਨਮਸਕਾਰ, ਸਤਿ ਸ਼੍ਰੀ ਅਕਾਲ। The summer news ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅਸੀਂ ਪਹੁੰਚੇ ਹਾਂ ਜੇ ਐਸ ਡਬਲਿਊ। ਤੁਹਾਨੂੰ ਪਿੱਛੇ ਇਹ ਜਿਹੜੇ ਕੀ ਕਹੀਏ ਇਹਨਾਂ ਨੂੰ, ਬੰਬੂਕਾਟ ਕਹੀਏ, ਪਿੱਕੇ ਕਹੀਏ ਕਿ ਕੀ ਕਹੀਏ, ਇਹ ਸਾਰੇ ਤੇ ਗੱਲਬਾਤ ਕਰਨੇ ਆ ਜਸਕਿਰਤ ਸਿੰਘ ਨਾਗਰਾ ਜੀ ਨੇ। ਨਾਗਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਇੰਨੇ ਹੜ੍ਹਾਂ ਦੇ ਮੌਕੇ ਦੇ ਵਿੱਚ ਆਪਣੀ ਕੰਪਨੀ ਦਾ ਯੋਗਦਾਨ ਪਾ।
ਸਰ, ਅਸੀਂ ਇਹ ਕਹਿ ਸਕਦੇ ਕਿ ਕਿ ਸਾਨੂੰ ਬੜੀ ਸੈਟਿਸਫੈਕਸ਼ਨ ਮਿਲਦੀ ਕਿ ਜਿਸ ਵਾਸਤੇ ਅਸੀਂ ਗੱਡੀਆਂ ਭੇਜੀਆਂ ਸੀ ਹੜ੍ਹਾਂ ਵਿੱਚ ਰਾਹਤ ਪ੍ਰਦਾਨ ਕਰਨ ਵਾਸਤੇ, ਉਹ ਗੱਡੀ ਸਫਲਤਾਪੂਰਵਕ ਕਰ ਪਾ ਰਹੀ ਹੈ। ਪੰਜਾਬ ਇਸ ਟਾਈਮ ਬਹੁਤ ਮੁਸ਼ਕਿਲ ਦੌਰ ਤੋਂ ਗੁਜ਼ਰ ਰਿਹਾ ਹੈ।
ਜੀ।
ਹੜ੍ਹ ਨੇ ਬਹੁਤ ਹੀ ਜ਼ਿਆਦਾ ਆਫਤ ਪਾਈ ਹੋਈ ਹੈ ਹਰ ਪਾਸੇ, ਤੇ ਜਿੰਨਾ ਅਸੀਂ ਸਾਡੇ ਤੋਂ ਬਣਦਾ ਸੀ, ਜੋ ਅਸੀਂ ਹੈਲਪ ਕਰ ਸਕਦੇ ਸੀ, ਅਸੀਂ ਉਹ ਕੀਤੀ ਹੈ, ਤੇ ਉਹਦੇ ਨਾਲ ਇੱਕ ਰੂਹ ਨੂੰ ਸਕੂਨ ਮਿਲਦਾ ਹੈ ਕਿ ਸਾਡਾ ਇੱਕ ਯੋਗਦਾਨ ਕਿਸੇ ਕੰਮ ਆ ਰਿਹਾ ਹੈ।
ਨਾਗਰਾ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਕੋਈ ਇਹਨੂੰ ਬੰਬੂਕਾਟ ਕਹਿ ਰਿਹਾ, ਕੋਈ ਇਹਨੂੰ ਕੁਛ ਕਹਿ ਰਿਹਾ, ਕੋਈ ਪਿੱਕਾ ਕਹਿ ਰਿਹਾ, ਕੋਈ ਜਹਾਜ਼ ਕਹਿ ਰਿਹਾ। ਇਹਦਾ ਅਸਲ 'ਚ ਨਾਮ ਕੀ ਹੈ?
ਇਹਦਾ ਨਾਂ ਅਸਲੀ ਹੈ ਸਪੈਸ਼ਲਿਸਟ ਮੋਬਿਲਿਟੀ ਵਹੀਕਲ N twelve hundred, ਜਿਹਦਾ ਮਤਲਬ ਹੈ ਕਿ ਇਹ ਉਸ ਟੈਰੇਨ ਵਿੱਚ ਚੱਲਣ ਵਾਸਤੇ ਸਪੈਸ਼ਲਿਸਟ ਹੈ ਜਿੱਥੇ ਦੂਜੀ ਗੱਡੀਆਂ ਨਹੀਂ ਜਾ ਸਕਦੀ।
ਠੀਕ ਹੈ। ਠੀਕ, ਠੀਕ ਹੈ।
ਜਿਸ ਤਰ੍ਹਾਂ ਤੁਹਾਡੇ ਕੋਲ ਮੈਡੀਕਲ ਵਿੱਚ ਵੀ ਇੱਕ ਸਪੈਸ਼ਲਿਸਟ ਕਾਰਡੀਓਲੋਜਿਸਟ ਹੁੰਦਾ ਹੈ, ਨਿਊਰੋਲੋਜਿਸਟ ਹੁੰਦਾ ਹੈ, ਇਹ ਆਪਣੀ ਮੋਬਿਲਿਟੀ ਫੀਲਡ ਦੀ ਸਪੈਸ਼ਲਿਸਟ ਹੈ। ਇਹ ਉੱਥੇ ਜਾ ਸਕਦੀ ਜਿੱਥੇ ਕਿ ਕੋਈ ਆਮ ਗੱਡੀ ਨਹੀਂ ਜਾ ਸਕਦੀ। ਇਹਦਾ ਨਾਂ ਇਸ ਕਰਕੇ ਐਸ ਐਮ ਵੀ ਰੱਖਿਆ ਗਿਆ।
ਠੀਕ ਹੈ।
ਤੇ ਇਹਨੂੰ ਐਸ ਐਮ ਵੀ ਦੇ ਇਲਾਵਾ ਆਰਮੀ ਇਹਨੂੰ ਕਪੀ ਧਵਜ ਵੀ ਕਹਿੰਦੀ ਹੈ, ਜਿਹਦਾ ਕਿ ਹਨੂਮਾਨ ਜੀ ਦੇ ਰਥ ਦਾ ਧਵਜ ਦਾ ਨਾਂ ਸੀਗਾ, ਜਿਹੜੇ ਅਰਜੁਨ ਦੇ ਰਥ ਦੇ ਉੱਤੇ ਸੀਗਾ।
ਜੀ,
ਸੇ ਉਹ ਕਹਿੰਦੇ ਨੇ ਕਿ ਉਹਨੂੰ ਹਰਾਉਣ ਵਾਲਾ ਨਹੀਂ ਸੀਗਾ, ਤੇ ਇਹ ਆਪਣੇ ਨਾਂ ਦੇ ਉੱਤੇ ਬਰਕਰਾਰ ਹੈ, ਇਹਨੂੰ ਹਰਾਉਣ ਵਾਲਾ ਕੋਈ ਨਹੀਂ ਹੈ।
ਨਾਗਰਾ ਸਾਹਿਬ, ਇਹ ਮੇਰੇ ਖਿਆਲ ਨਾਲ ਭਾਰਤ ਦੀ ਪਹਿਲੀ ਕੰਪਨੀ ਹੈ ਜਿਹੜੀ ਚੰਡੀਗੜ੍ਹ ਦੇ ਵਿੱਚ ਤੁਹਾਡੀ ਇਹ ਕੰਪਨੀ ਹੈ। ਇਹ ਡੀਜ਼ਲ ਤੇ ਬਣਾਏ ਜਾਂਦੇ ਆ, ਪੈਟਰੋਲ ਤੇ ਆ, ਕਿਹਦੇ ਉੱਪਰ ਚੱਲਦਾ?
ਇਹ ਡੀਜ਼ਲ ਗੱਡੀ ਹੈ।
ਠੀਕ ਹੈ।
ਤੇ ਅਸੀਂ ਇਹਨੂੰ, ਕਿਉਂਕਿ ਜਿੱਥੇ ਜਲਦੀ ਉੱਥੇ ਟਾਰਕ ਦੀ ਰਿਕੁਆਇਰਮੈਂਟ ਹੁੰਦੀ ਤੇ ਡੀਜ਼ਲ ਇੰਜਨ ਦਾ ਟਾਰਕ ਥੋੜ੍ਹਾ ਜ਼ਿਆਦਾ ਹੁੰਦਾ ਹੈ, ਇਸ ਕਰਕੇ ਡੀਜ਼ਲ 'ਚ ਰੱਖੀ ਹੈ ਜੀ।
ਜ਼ਿਆਦਾ ਹੁੰਦਾ। ਠੀਕ ਹੈ, ਤੇ ਜੇ ਇਹਦੀ ਗੱਲ ਕਰ ਲਈਏ ਕੀਮਤ ਦੀ ਤਾਂ ਕਿੰਨੇ ਕੁ ਦੀ ਪੈਂਦੀ ਹੈ?
ਸਰ, ਇਹ ਕੀਮਤ ਥੋੜ੍ਹਾ ਜਿਹਾ ਕਨਫੀਗਰੇਸ਼ਨ 'ਤੇ ਡਿਪੈਂਡ ਕਰਦਾ ਹੈ ਤੇ ਕਿਉਂਕਿ ਥੋੜ੍ਹੀ ਸੈਂਸਿਟਿਵ ਪ੍ਰਾਈਸਿੰਗ ਇਸ਼ੂ ਸੈਂਸਿਟਿਵ ਤੇ ਸੋਸ਼ਲ ਮੀਡੀਆ 'ਤੇ ਅਸੀਂ ਨਹੀਂ ਡਿਸਕਸ ਕਰਦੇ, ਬਟ ਇਹ ਕਈ ਅੱਜ ਕੱਲ੍ਹ ਦੀ ਪ੍ਰੀਮੀਅਮ ਕਾਰਾਂ ਤੋਂ ਸਸਤੀ ਹੈ।
ਜੀ ਬਿਲਕੁਲ। ਠੀਕ ਹੈ, ਤੇ ਕਿਵੇਂ ਦੇਖਦੇ ਹੋ, ਕਿਵੇਂ ਮਨ ਦੇ ਵਿੱਚ ਕਿਵੇਂ ਜ਼ਿਹਨ ਆਇਆ ਸੀਗਾ ਵੀ ਆਹ ਪ੍ਰੋਡਕਟ ਆਪਾਂ ਤਿਆਰ ਕਰਨਾ ਹੈ? ਕਿਉਂਕਿ ਪਹਿਲਾਂ ਤਾਂ ਇਹ ਰਸ਼ੀਆ ਵਰਗੀਆਂ ਹੋਰ ਵਿਦੇਸ਼ੀ ਇੰਟਰਨੈਸ਼ਨਲ ਕੰਟਰੀਜ਼ ਦੇ ਵਿੱਚ ਦੇਖੀਆਂ ਸੀ ਇਹ ਚੀਜ਼, ਤੇ ਜਿਹੜੀ ਹੁਣ ਆਪਣੇ ਇੰਡੀਆ ਦੇ ਵਿੱਚ ਵੀ ਤੁਸੀਂ ਉਪਲਬਧ ਕਰਤੀ ਹੈ।
ਸਰ, ਦੋ ਹਜ਼ਾਰ ਵੀਹ ਵਿੱਚ ਨਾ ਜਦੋਂ ਆਪਣੇ ਨਦਰਨ ਬਾਰਡਰ ਵਿੱਚ ਥੋੜ੍ਹਾ ਜਿਹਾ ਐਗਰੈਸ਼ਨ ਹੋਇਆ ਸੀ ਚਾਈਨਾ ਦੇ ਨਾਲ, ਤੇ ਉਸ ਟਾਈਮ ਕਿਉਂਕਿ ਮੇਰੇ ਫਾਦਰ ਆਰਮੀ 'ਚ ਸੀਗੇ ਤੇ ਉਹ ਉਹਨਾਂ ਨਾਲ ਗੱਲ ਗੱਲ ਹੁੰਦੀ ਸੀ ਤੇ ਉਹ ਕਹਿੰਦੇ ਸੀ ਕਿ ਮੋਬਿਲਿਟੀ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ।
ਜੀ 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 ਹੂੰ
ਤੇ ਉਸ ਟਾਈਮ ਮੈਂ ਆਫ ਰੋਡ ਗੱਡੀਆਂ ਬਣਾਉਂਦਾ ਸੀ ਤੇ ਮੈਨੂੰ ਇਹ ਖਿਆਲ ਆਇਆ ਕਿ ਕੋਈ ਇਸ ਤਰ੍ਹਾਂ ਦੀ ਗੱਡੀ ਕਿਉਂ ਨਾ ਬਣਾਈ ਜਾਏ ਜਿਹੜੀ ਕਿ ਇੰਡੀਅਨ ਆਰਮੀ ਨੂੰ ਉੱਥੇ ਉਸ ਏਰੀਆ ਵਿੱਚ ਹੈਲਪ ਕਰੇ। ਤੇ ਉਸ 'ਤੇ ਚੱਲਦੇ ਜਿਹੜੇ ਸਾਡੇ ਪਾਰਟਨਰ ਨੇ ਯੂਕਰੇਨੀਅਨ, ਉਹਨਾਂ ਨਾਲ ਸਾਡੀ ਵਾਰਤਾਲਾਪ ਹੋਈ ਤੇ ਉਹਦੇ ਵਿੱਚ ਫਿਰ ਅਸੀਂ ਦੇਖਿਆ ਕਿ ਇਹ ਗੱਡੀ ਬਹੁਤ ਕੇਪੇਬਲ ਰਹੇਗੀ ਇੰਡੀਅਨ ਆਰਮੀ ਵਾਸਤੇ। ਫਿਰ ਅਸੀਂ ਉਹਨੂੰ ਇੰਡੀਆ ਲਿਆ ਕੇ ਉਹਨਾਂ ਦੇ ਨਾਲ ਮਿਲ ਕੇ ਲੋਕਲਾਈਜ਼ ਕੀਤਾ, ਇੰਡੀਅਨ ਕੰਡੀਸ਼ਨਸ ਵਾਸਤੇ ਅਡੈਪਟ ਕੀਤਾ, ਇੰਡੀਅਨ ਸਪਲਾਈ ਚੇਨ ਵਾਸਤੇ ਅਡੈਪਟ ਕੀਤਾ, ਇਹਨੂੰ ਟੋਟਲੀ ਇੰਡੀਅਨ ਬਣਾ ਕੇ ਇੰਡੀਅਨ ਆਰਮੀ ਨੂੰ ਆਫਰ ਕੀਤਾ, ਟਰਾਇਲਸ ਕੀਤੇ ਉਹਨਾਂ ਦੇ ਨਾਲ ਤੇ ਫਿਰ ਇਹ ਦੋ ਹਜ਼ਾਰ ਤੇਈ ਵਿੱਚ ਸਾਡੇ ਤੋਂ ਆਰਮੀ ਨੇ ਖਰੀਦੀਆਂ ਗੱਡੀਆਂ।
ਕਿੰਨੀਆਂ ਗੱਡੀਆਂ ਹੁਣ ਤੱਕ ਜਿਹੜੇ ਆਰਮੀ, ਇੰਡੀਅਨ ਆਰਮੀ ਲੈ ਚੁੱਕੀ?
ਆਰਮੀ ਇੱਕ ਸੌ ਵੀਹ ਗੱਡੀਆਂ ਲੈ ਚੁੱਕੀ ਸਾਡੇ ਤੋਂ ਜੀ।
ਠੀਕ ਹੈ ਜੀ, ਤੇ ਹੁਣ ਫਲੱਡਸ ਦੇ ਵਿੱਚ ਤੁਸੀਂ ਕਿੰਨੀਆਂ ਗੱਡੀਆਂ ਭੇਜ ਚੁੱਕੇ ਹੋ?
ਤੇ ਫਲੱਡ ਵੀ ਜਿਹੜੀ ਭੇਜੀਆਂ ਉਹ ਤਾਂ ਆਪਣੀ ਸਾਡੀ ਆਪਣੀ ਭੇਜਤੀ ਅਸੀਂ, ਚਾਰ ਗੱਡੀਆਂ ਸੀ ਸਾਡੇ ਕੋਲ, ਅਸੀਂ ਭੇਜਤੀਆਂ ਨੇ ਉਹ।
ਠੀਕ ਹੈ,
ਤੇ ਉਹ ਅਸੀਂ ਕੰਪਨੀ ਨੇ ਬਣਾਈਆਂ ਸੀ ਆਪਣੇ ਮਾਰਕੀਟਿੰਗ ਵਾਸਤੇ, ਡੈਮੋਨਸਟ੍ਰੇਸ਼ਨ ਵਾਸਤੇ, ਤੇ ਉਹ ਕਿਉਂਕਿ ਖੜ੍ਹੀ ਸੀਗੀ, ਅਸੀਂ ਕਿਹਾ ਇਹਨਾਂ ਨੂੰ ਕੰਮ 'ਤੇ ਲਾਓ।
ਠੀਕ ਹੈ ਜੀ। ਕਿੰਨੀ ਕੁ ਖੁਸ਼ੀ ਕਿੰਨੀ ਹੁੰਦੀ ਹੈ ਨਾਗਰਾ ਸਾਹਿਬ?
ਸਰ, ਇਹਦੇ 'ਚ ਨਾ ਬੜਾ ਟ੍ਰਿਕੀ ਕੁਐਸਚਨ ਹੈ ਕਿਉਂਕਿ ਹਾਲਾਤ ਦੇਖ ਕੇ ਖੁਸ਼ੀ ਨਹੀਂ ਹੋ ਰਹੀ, because ਰੂਹ ਕੰਬਦੀ ਦੇਖ ਕੇ ਜਦੋਂ ਕੋਈ ਬਜ਼ੁਰਗ ਜੋ ਪੈਰਾਲਾਈਜ਼ ਹੋ ਚੁੱਕਿਆ ਹੈ, ਉਸ ਤੋਂ ਤੁਰਿਆ ਨਹੀਂ ਜਾ ਰਿਹਾ।
ਹਾਂ ਬਿਲਕੁਲ ਬਿਲਕੁਲ, ਵੀ ਜਿੱਥੇ ਸਰਕਾਰਾਂ ਨਹੀਂ ਕੰਮ ਆ ਰਹੀਆਂ ਉੱਥੇ ਇੰਨਾ ਵਧੀਆ ਆਪਣਾ ਤੁਹਾਡਾ ਪ੍ਰੋਡਕਟ ਕੰਮ ਆ ਰਿਹਾ।
ਸਰ, ਨੇਚਰ ਦੇ ਅੱਗੇ ਕੋਈ ਨਹੀਂ ਖੜ੍ਹਾ ਹੁੰਦਾ ਸਰ। ਬਹੁਤ ਬਹੁਤ ਹੀ ਬਹੁਤ ਹੀ ਮੁਸ਼ਕਿਲ ਹਾਲਾਤ 'ਚ ਗੁਜ਼ਰ ਰਿਹਾ ਪੰਜਾਬ ਇਸ ਟਾਈਮ। ਤੇ ਇੱਕ ਪਾਸੇ ਤਾਂ ਰੂਹ ਕੰਬਦੀ ਦੇਖ ਕੇ ਹਾਲਾਤ, ਦੂਜੇ ਪਾਸੇ ਸਕੂਨ ਮਿਲਦਾ ਕਿ ਕਿਸੇ ਕਿਸੇ ਛੋਟੀ ਜਿਹੀ ਚਾਹੇ ਕੋਸ਼ਿਸ਼ ਸਾਡੀ ਕਿਸੇ ਪਾਸੇ ਕੰਮ ਆ ਰਹੀ ਹੈ ਤੇ ਉਹ ਸੈਟਿਸਫੈਕਸ਼ਨ ਦਿੰਦੀ ਹੈ।
ਬਿਲਕੁਲ।
ਖੁਸ਼ੀ ਕਹਿਣਾ ਥੋੜ੍ਹਾ ਜਿਹਾ ਔਖਾ ਹੈ, because ਖੁਸ਼ੀ ਨਹੀਂ ਕਹਿ ਸਕਦੇ, ਮਤਲਬ ਲੋਕ ਕਹਿੰਦੇ ਤੁਹਾਨੂੰ ਕੰਗ੍ਰੈਚੁਲੇਸ਼ਨ ਕਰਦੇ, ਮੈਨੂੰ ਸਮਝ ਨਹੀਂ ਆਉਂਦੀ ਕੰਗ੍ਰੈਚੁਲੇਟ ਕਰਨ ਵਾਲੀ ਗੱਲ ਤਾਂ ਹੈ ਨਹੀਂ ਕਿ ਇੱਕ ਆਦਮੀ ਦੂਜੇ ਆਦਮੀ ਦੇ ਹੱਥ ਨਾ ਕੰਮ ਨਾ ਆਏ ਤਾਂ ਕਦੋਂ ਆਏਗਾ ਜੀ।
ਹੂੰ ਬਿਲਕੁਲ।
ਇਹ ਕਿਸੇ ਨਾਲ ਵੀ ਵਰਤ ਸਕਦੀ ਹੈ ਜੀ, ਮਤਲਬ ਤੇ ਇਸ ਕਰਕੇ ਸਾਨੂੰ ਇਹ ਕਹਿ ਸਕਦੇ ਹਾਂ ਕਿ ਸਕੂਨ ਜਿਹਾ ਹੈ ਕਿ ਠੀਕ ਹੈ, ਕਿਸੇ ਕੰਮ ਆਏ ਅਸੀਂ।
ਠੀਕ ਹੈ। ਨਾਗਰਾ ਸਾਹਿਬ, ਕਿਵੇਂ ਦੇਖਦੇ ਹੋ ਇਹਦੇ ਕੀ ਡਾਕੂਮੈਂਟ ਵਗੈਰਾ ਬਣਦੇ ਨੇ, ਕਿਵੇਂ?
ਸਰ, ਇਹ ਰੋਡ ਲੀਗਲ ਗੱਡੀ ਨਹੀਂ ਹੈ, ਇਹ ਸਪੈਸ਼ਲੀ ਬਣਾਈ ਗਈ ਹੈ ਜਿੱਥੇ ਰੋਡ ਨਹੀਂ ਹੈ।
ਜੀ
ਤੇ ਇਹਦੇ ਕੋਈ ਇਸ ਤਰ੍ਹਾਂ ਦੇ ਕੋਈ ਜਿਸ ਤਰ੍ਹਾਂ ਆਪਣੀ ਆਰ ਸੀ ਵਗੈਰਾ ਹੁੰਦੀ ਹੈ, ਇਹਦੀ ਕੋਈ ਆਰ ਸੀ ਨਹੀਂ ਹੁੰਦੀ, ਇਹ ਰੋਡ ਲੀਗਲ ਨਹੀਂ ਹੈ। ਇਹ ਸਪੈਸ਼ਲੀ ਏਰੀਆ ਜਿੱਥੇ ਨਾਨ ਅਦਰ ਦੂਜੀ ਗੱਡੀਆਂ ਨਹੀਂ ਚੱਲ ਰਹੀਆਂ, ਉੱਥੇ ਜਾਣ ਵਾਸਤੇ ਬਣਾਈ ਗਈ ਹੈ।
ਬਿਲਕੁਲ ਠੀਕ ਹੈ।
ਇਹ ਰੋਡ 'ਤੇ ਚੱਲ ਸਕਦੀ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ ਰੋਡ 'ਤੇ ਚੱਲਣਾ ਵੀ, ਬਟ ਇਹਦੇ ਵਾਸਤੇ ਕੋਈ ਰਜਿਸਟ੍ਰੇਸ਼ਨ ਨਹੀਂ ਚਾਹੀਦੀ ਹੁੰਦੀ। ਇਹ ਤੁਸੀਂ ਇਹਨੂੰ ਐਜ਼ ਲੌਂਗ ਐਜ਼ ਰੋਡ 'ਤੇ ਨਹੀਂ ਲੈ ਕੇ ਆਓਗੇ, ਜਿੱਥੇ ਮਰਜ਼ੀ ਚਲਾ ਲਓ।
ਨਾਗਰਾ ਸਾਹਿਬ, ਹੁਣ ਜਿਵੇਂ ਫਲੱਡ ਆਏ ਹੋਏ ਆ, ਇਹ ਕਿੰਨੇ ਕੁ ਜ਼ਿਆਦਾ ਡੂੰਘੇ ਪਾਣੀ ਦੇ ਵਿੱਚ ਜਾ ਸਕਦੇ, ਕਿੰਨੇ ਫੁੱਟ ਡੂੰਘੇ ਪਾਣੀ ਦਾ?
ਇਹਨੂੰ ਪਾਣੀ ਦਾ ਕੋਈ ਲੈਣਾ ਦੇਣਾ ਨਹੀਂ, ਇਹ ਸਮੁੰਦਰ 'ਚ ਵੀ ਤੈਰ ਲੈਂਦੀ ਹੈ ਜੀ। ਅਸੀਂ ਇਹਨੂੰ ਕਾਕੀਨਾਡਾ ਵਿੱਚ, ਬੇ ਆਫ ਬੰਗਾਲ ਵਿੱਚ ਵੀ ਟੈਸਟ ਕੀਤਾ ਹੈ ਸਮੁੰਦਰ ਦੇ ਅੰਦਰ, ਕਿਉਂਕਿ ਬੋਟ ਉੱਥੇ ਪਾਣੀ 'ਚ ਬੋਟ ਬਣ ਜਾਂਦੀ ਤੇ ਬੋਟ ਨੂੰ ਤਾਂ ਡੈਪਥ ਨਾਲ ਕੋਈ ਮਤਲਬ ਨਹੀਂ ਹੁੰਦਾ ਤੇ ਇਸ ਡੈਪਥ ਦਾ ਕੋਈ ਲੈਣਾ ਦੇਣਾ ਨਹੀਂ ਹੈ ਅਤੇ ਕਿਸੇ ਵੀ ਡੈਪਥ ਜਾ ਸਕਦੀ ਹੈ।
ਹੁਣ ਮੇਰੇ ਖਿਆਲ ਨਾਲ ਹੜ੍ਹਾਂ ਦੀ ਮਾਰ ਦੇ ਵਿੱਚ ਤੁਹਾਡੀਆਂ ਗੱਡੀਆਂ ਚੱਲਦੀਆਂ ਪਈਆਂ ਨੇ, ਤੁਹਾਨੂੰ ਕਾਲਾਂ ਆਉਣੀਆਂ ਕਿਸਾਨਾਂ ਦੀਆਂ ਸ਼ੁਰੂ ਹੋ ਗਈਆਂ ਹੋਣੀਆਂ ਵੀ ਸਾਨੂੰ ਵੀ ਦਿਓ ਇਹ ਗੱਡੀ।
ਸਰ, ਮਨ ਤਾਂ ਕਰਦਾ ਕਿ ਸਭ ਨੂੰ ਦੇ ਦਈਏ, ਸਭ ਕੋਲ ਪਹੁੰਚਾ ਦਈਏ, ਬਟ ਜਿੰਨਾ ਬਣਦਾ ਬੰਦਾ ਉਨਾ ਹੀ ਕਰ ਸਕਦਾ। ਚਾਰ ਸੀਗੀਆਂ, ਚਾਰ ਭੇਜਤੀਆਂ ਨੇ। ਹੁਣ ਉਮੀਦ ਇਹੀ ਕਰ ਸਕਦੇ ਕਿ ਆਪਣੀ ਸਰਕਾਰਾਂ ਵੀ ਥੋੜ੍ਹੀ ਇਹਨੂੰ ਦੇਖ ਕੇ ਇੰਟਰਸਟ ਇਹਦੇ 'ਚ ਆਏ ਉਹਨਾਂ ਨੂੰ, ਅਤੇ ਜਿੱਥੇ ਜਿਸ ਵਾਸਤੇ ਡਿਜ਼ਾਸਟਰ ਏਜੰਸੀਜ਼ ਬਣੀਆਂ ਨੇ ਉਸ ਵਾਸਤੇ ਉਹ ਵੀ ਆਪੇ ਆਪਣਾ you know decision ਲੈਣ ਇਹਦੇ ਫੇਵਰ ਵਿੱਚ ਅਤੇ ਇਹਨਾਂ ਨੂੰ ਡਿਪਲੋਏ ਕਰਨ।
ਠੀਕ ਹੈ।
ਹਾਂਜੀ।
ਪੰਜਾਬ ਤੋਂ ਇਲਾਵਾ ਹੋਰ ਵੀ ਕਿਸੇ ਸਟੇਟਾਂ ਦੇ ਵਿੱਚ ਗਈ?
ਜੰਮੂ ਕਸ਼ਮੀਰ ਗਈਆਂ ਸੀ ਜੀ, ਕਿਸ਼ਤਵਾੜ ਗਈਆਂ ਸੀ ਗੱਡੀਆਂ ਸਾਡੀਆਂ, ਉੱਤਰਾਖੰਡ ਭੇਜੀਆਂ ਸੀ ਅਸੀਂ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਸੋ ਬਿਲਕੁਲ ਜਸਕੀਰਤ ਸਿੰਘ ਨਾਗਰਾ ਸਾਹਿਬ ਨੇ, ਜਿਨ੍ਹਾਂ ਨੇ ਜਿਹੜੇ ਕਿ ਕੰਪਨੀ ਦੇ ਹੈੱਡ ਨੇ, ਮਾਲਕ ਨੇ, ਸੋ ਇਹ ਗੱਡੀਆਂ ਬਾਰੇ ਜਾਣਕਾਰੀ ਦਿੱਤੀ ਹੈ। ਹੁਣ ਸਪੈਸ਼ਲ ਕਿਸੇ ਨੇ ਇਹ ਕਲਰ ਦੇ ਵਿੱਚ ਤਿਆਰ ਕਰਾਈ ਹੈ ਜਿਹੜੀ ਅਦਰ ਸਟੇਟ ਗੱਡੀ ਜਾਣੀ ਹੈ। ਪਰ ਦੱਸ ਦਈਏ, ਜਿਵੇਂ ਕਿ ਨਾਗਰਾ ਸਾਹਿਬ ਨੇ ਕਿਹਾ ਵੀ ਇਹ ਖੁਸ਼ੀ ਦਾ ਟਾਈਮ ਨਹੀਂ ਹੈ, ਕਿਉਂਕਿ ਪੰਜਾਬ ਬੜੇ ਔਖੇ ਹਾਲਾਤਾਂ 'ਚੋਂ ਲੰਘਦਾ ਪਿਆ, ਦੁੱਖ ਲੱਗਦਾ ਹੈ, ਪਰ ਲੋਕ ਇਹਨਾਂ ਨੂੰ ਵਧਾਈ ਦੇਣ ਆਉਂਦੇ ਨੇ ਵੀ ਤੁਹਾਡੀਆਂ ਗੱਡੀਆਂ ਇੰਨੀਆਂ ਕਾਮਯਾਬ ਨੇ, ਪਰ ਕਹਿੰਦੇ ਵੀ ਨਹੀਂ, ਇਹ ਵਧਾਈ ਦੇਣ ਦਾ ਟਾਈਮ ਨਹੀਂ ਹੈ, ਇਹ ਦੁੱਖਾਂ ਦੁੱਖ ਦਾ ਟਾਈਮ ਹੈ ਜਿਹਦੇ 'ਚ ਅਸੀਂ ਆਪਣੇ ਮਤਲਬ ਦਸਾਂ ਨੋਹਾਂ ਦੀ ਕਿਰਤ ਕਮਾਈ ਲਾ ਲਈਏ, ਅਸੀਂ ਆਪਣੀ ਜਿੰਨਾ ਇਹਨਾਂ ਤੋਂ ਐਫਰਟ ਹੋ ਰਿਹਾ ਉਹ ਕੀਤੇ ਜਾ ਰਹੇ ਨੇ। ਕੈਮਰਾਮੈਨ ਵਿਨੋਦ ਦੇ ਨਾਲ ਹਰਜੀਤ ਮਠਾਰੂ ਦਾ summer news, ਚੰਡੀਗੜ੍ਹ।